दोस्तों सब तो पहला सारे सारियां हाथ जोड़ के फतेह बना लगे वागुरु जी का खालसागुरु वागुरु दोस्तों वैसे तो बोलन की कपैसिटी नहीं आ ਪਰ ਜਿਸ ਤਰੀਕੇ ਦੇ ਨਾਲ ਸਰਕਾਰ ਨੇ ਆਪਣੇ ਨਾਲ ਕੀਤਾ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚੇ ਨੂੰ ਸੰਭਾਲਿਆ ਹੈ ਮੇਰਾ ਮੰਨ ਸੀ ਇਹ ਸਰਕਾਰ ਦੀ ਇਹ ਕਰਤੂਤ ਲੋਕਾਂ ਤੱਕ ਜਾਣੀ ਚਾਹੀਦੀ ਹੈ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚੇ ਨੂੰ ਸੰਭਾਲਿਆ ਮੈਂ ਦਿਲੋਂ ਚਾਹੁੰਦਾ ਸੀ ਅੱਗੇ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਕੇ। ਜੇਲੀ ਤਾਂ ਕਾਲੀ ਅਗੇ ਭਰਾਵੋਂ ਘਬਰਾਇਓ ਨਾ ਦਿਲ ਨਾ ਛੱਡੋ। ਮੋਰਚਾ ਖੇੜ ਸਕਦੀ ਹੈ ਸਰਕਾਰ। ਪਰ ਸਾਡੇ ਦੇ ਚੋਂ ਮੋਰਚੇ ਨਹੀਂ ਖੱਟ ਸਕਦੀ। ਅਸੀਂ ਆਪਦੇ ਬੱਚਿਆਂ ਦੀ ਜ਼ਿੰਦਗੀ ਲਈ ਲੜ ਰਹੇ ਹਾਂ। ਇਹ ਐਸੀ ਲੜਣਾ ਹੈ ਆਇਨਾ ਦੇ ਚੜ ਦੇ ਵੀ ਅਸੀਂ ਕੁਝ ਨਹੀਂ ਕਰ ਸਕਦੇ ਬਹੁਤ ਕੁਝ ਕਰ ਲਿਆ ਤੁਸੀਂ ਸਰਕਾਰ ਨੂੰ ਤੁਹਾਨੂੰ 8 ਫਸਲਾ ਐਮ ਐਸ ਪੀ ਦੇ ਉੱਤੇ ਫਰੀਦਨ ਦੇ ਲਈ ਤੁਹਾਡੀਆਂ ਫਰੀਦਨ ਦੇ ਲਈ ਮਜਬੂਰ ਕਰ ਲਿਆ ਤੁਸੀਂ ਪਰ ਜਿੰਨੀ ਦੇਰ ਤੱਕ ਤੇ ਇਹ ਤੇ ਬਸਲਾ ਨਹੀਂ ਖਰੀਦਣੀ ਜਾ ਰਹੀ ਹੁੰਦੀ ਉਹ ਨਿਧਿਰ ਤੱਕ ਆਪਾਂ ਮੋਰਚਾ ਜਾਰੀ ਰੱਖਣਾ ਪਿਆ ਰਹੋ ਜਿਹੜੀ ਐਮ ਐਸ ਪੀ ਦੀ ਗਰੰਟੀ ਦੀ ਗੱਲ ਜਿਹੜੀ ਕੋਈ ਜਾਣਦਾ ਨਹੀਂ ਸੀ ਪੰਜਾਬ ਛੱਡ ਕੇ ਭਾਰਤ ਦੇ ਵਿੱਚ ਕੋਈ ਨਹੀਂ ਜਾਣਦਾ ਸੀ ਉਹ ਤੁਸੀਂ ਕੱਲੇ ਕੱਲੇ ਕਿਸਾਨ ਕੱਲੇ ਕੱਲੇ ਮਜ਼ਦੂਰ ਕੱਲੇ ਕੱਲੇ ਵਿਅਕਤੀ ਦੇ ਕੰਨਾਂ 'ਚ ਪਹੁੰਚਾਤੀ ਹੈ ਬਹੁਤ ਵੱਡੀ ਗੱਲ ਕਰ ਲਈ ਹੈ ਤੁਸੀਂ ਪਾਰਲੀਮੈਂਟ ਨੂੰ ਮਜਬੂਰ ਕਰ ਲਿਆ ਹੈ ਕਹਿਣ ਲਈ ਕਿ ਕਿਸਾਨਾਂ ਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਣਾ ਚਾਹੀਦਾ ਹੈ ਇਹ ਤੁਹਾਡੇ ਮੋਰਚੇ ਦੀ ਬਦੌਲਤ ਹੋਇਆ ਹੈ ਸੋ ਮੈਂ ਜਿਹੜੀ ਕਹਿਣੀ ਚਾਹੁੰਦਾ ਸੀ ਗੱਲ ਪਿਆਰਿਓ ਠੀਕ ਹੈ ਸਰਕਾਰਾਂ ਵੱਡੀਆਂ ਹੁੰਦੀਆਂ ਨੇ ਪਰ ਜੇ ਸਰਕਾਰਾਂ ਵੱਡੀਆਂ ਹੋਣ ਤਾਕਤਵਰ ਹੋਣ ਫਿਰ ਅਸੀਂ ਆਪਦੇ ਹੱਕਾਂ ਦੀ ਲੜਾਈ ਥੋੜੀ ਛੱਡ ਦੇਾਂਗੇ ਇਸ ਕਰਕੇ ਜਿਹੜੀ ਆਪਾਂ ਲੜਾਈ ਲੜ ਰਹੇ ਆ ਐਮ ਐਸ ਪੀ ਗਰੰਟੀ ਕਾਨੂੰਨ ਡਾਕਟਰ ਸੁਆਮੀ ਨਾਥ ਦੀ ਰਿਪੋਰਟ ਕਿਸਾਨਾਂ ਦਾ ਕਰਜ਼ਾ ਇਹ ਸਾਰੀਆਂ ਮੰਗਾ ਲੈਂਦ ਤੱਕ ਅੰਦੋਲਨ ਜਾਰੀ ਰਹਿਣਾ ਹੈ ਮੈਂ ਪਹਿਲਾਂ ਵੀ ਕਿਹਾ ਕਿ ਸਰਕਾਰ ਜ਼ੁਲਮ ਕਰ ਸਕਦੀ ਹੈ ਪਰ ਜਿਸ ਤਰੀਕੇ ਦੇ ਨਾਲ ਤੁਸੀਂ ਮੋਰਚਾ ਸਾਭਿਆ ਸੀ ਸਰਕਾਰ ਦੀ ਉਹ ਤਾਂ ਹਿੰਮਤ ਨਹੀਂ ਪਈ ਕਿ ਤੁਹਾਡੇ ਤੇ ਜ਼ੁਲਮ ਕਰਨ ਦੀ ਵੀ ਹਿੰਮਤ ਨਹੀਂ ਸਰਕਾਰਾਂ ਅੱਜ ਤੱਕ ਖੜਕੂ ਬਾਦ ਵੀ ਆਪਾਂ ਦੇਖਿਆ ਉਹਨਾਂ ਨਾਲ ਵੀ ਜਦੋਂ ਸਰਕਾਰ ਦੀ ਗੱਲਬਾਤ ਚੱਲਦੀ ਸੀ ਕਦੇ ਸਰਕਾਰ ਗੱਲਬਾਤ ਦੇ ਦੌਰਾਨ ਉਹਨਾਂ ਤੇ ਹਮਲਾ ਨਹੀਂ ਕਰਦੀ ਸੀ ਇੱਥੇ ਮੀਟਿੰਗ ਦਾ ਸੱਦਾ ਦਿੱਤਾ ਮੀਟਿੰਗਾਂ ਚੱਲ ਰਹੀਆਂ ਨੇ ਅਗਲੀ ਮੀਟਿੰਗ ਦੀ ਡੇਟ ਤੈਅ ਹੋ ਗਈ ਫਿਰ ਸਾਨੂੰ ਗ੍ਰਫਤਾਰ ਕੀਤਾ ਤੁਹਾਨੂੰ ਲੀਟਰਲੈਸ ਕਰਕੇ ਮੋਰਚੇ ਨੂੰ ਮੋਰਚੇ ਨੂੰ ਖੰਡਾਉਣ ਦੀ ਯਤਨ ਕੀਤਾ ਇਹਦਾ ਮਤਲਬ ਉਹ ਕਾਮਲਾ ਕੰਮ ਕੀਤਾ ਸਰਕਾਰ ਕਾਇਰਾਂ ਨਾਲ ਕਾਰਵਾਈ ਕੀਤੀ ਹੈ ਸਰਕਾਰ ਸੋ ਇੱਥੇ ਹੀ ਨਹੀਂ ਗੱਲ ਮੁੱਕਦੀ ਲੜਾਈ ਬਹੁਤ ਵੱਡੀ ਆ ਭਰਾਓ ਸਰਕਾਰ بڑے ਹਮਲੇ ਕਰ ਰਹੀ ਹੈ ਸ਼ਾਇਦ ਤੁਹਾਡੇ ਧਿਆਨ ਚ ਨਹੀਂ ਹੋਣੀ ਗੱਲ ਮੈਂ ਧਿਆਨ ਚ ਲਿਆ ਦਿਆਂ ਇਹ ਲੜਾਈ ਅੱਗੇ ਲੜਨੇ ਕਿਉਂ ਜ਼ਰੂਰੀ ਆ ਮੈਂ ਕਿਉਂ ਕਿ ਹੈ ਹੌਂਸਲਾ ਨਾ ਛੱਡਿਓ। ਮੱਧ ਪ੍ਰਦੇਸ਼ ਦੇ ਵਿੱਚ ਇੱਕ ਕਾਨੂੰਨ ਬਣਾਤਾ ਇਹਨਾਂ ਨੇ। ਤੇ ਜੇ ਮੱਧ ਪ੍ਰਦੇਸ਼ 'ਚ ਬਣ ਸਕਦਾ ਤੇ ਫਿਰ ਕੱਲ ਨੂੰ ਆਪਣੇ ਵੀ ਬਣ ਸਕਦਾ। ਕਾਨੂੰਨ ਬਣਾਤਾ ਕਿ ਕਿਸਾਨਾਂ ਤੋਂ ਜ਼ਮੀਨ ਜਿੱਥੇ ਮਰਜ਼ੀ ਜਿੰਨੀ ਮਰਜ਼ੀ ਸਰਕਾਰ ਐਕਵਾਇਰ ਕਰ ਸਕਦੀ ਹੈ ਤੇ ਮੁਆਵਜ਼ਾ ਦੇਣਾ ਕੋਈ ਜ਼ਰੂਰੀ ਨਹੀਂ। ਬਿਨਾਂ ਪੈਸਿਆਂ ਤੋਂ ਤੁਹਾਡੀ ਜ਼ਮੀਨ ਐਕਵਾਇਰ ਕਰ ਸਕਦੀ ਆ ਮੱਧ ਪ੍ਰਦੇਸ਼ ਚ ਕਾਨੂੰਨ ਬਣ ਗਿਆ ਪਿਆ ਰਿਓ ਤੇ ਅੰਦਾਜ਼ਾ ਲਾਓ ਕਾ ਕੋ ਲਾ ਵੀ ਆਪਣੇ ਲਈ ਲੜਨਾ ਜ਼ਰੂਰੀ ਆ ਕਿ ਨਹੀਂ ਜ਼ਰੂਰੀ ਆ ਹ ਹੁਣੇ ਹੁਣੇ ਇੱਕ ਆ ਫ੍ਰੀ ਟ੍ਰੇਡ ਐਗਰੀਮੈਂਟ ਸਾਈਨ ਕਰਨਾ ਚਾਹੁੰਦੇ ਸੀ ਠੀਕ ਆ ਸਾਡੇ ਮੋਰਚੇ ਤੇ ਤਾਂ ਹਮਲਾ ਕੀਤਾ ਡਰਿਆ ਨਹੀਂ ਉਹਨੂੰ ਵੀ ਪਿੱਛੇ ਹਟਾ ਲੈ ਕੇ ਰਾਂ ਆਪਾਂ ਪਰ ਦੋਸਤੋ ਜੇ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ ਨਾ ਤੁਹਾਡੀਆਂ ਫਸਲਾਂ ਦੇ ਰੇਟ ਅੱਧੇ ਚ ਰਹਿ ਜਾਣੇ ਹਨ ਸੋ ਇਹ ਕਿਸੇ ਕੀਮਤ ਦੇ ਉੱਤੇ ਅਸੀਂ ਅੱਜ ਦੀ ਸਟੇਜ ਤੋਂ ਅੱਜ ਦੇ ਇਸ ਮੰਚ ਤੋਂ ਭਾਰਤ ਸਰਕਾਰ ਨੂੰ ਚੇਤਾਵਨੀ ਦਿੰਨੇ ਆ ਕਿ ਅਗਰ ਇਹਦਾ ਕੋਈ ਵੀ ਅਮਰੀਕਾ ਦੇ ਦਬਾਅ ਥੱਲੇ ਜਾਂ ਕਿਸੇ ਹੋਰ ਮੁਲਕ ਦੇ ਦਬਾਅੰਨੇ ਆ ਕੇ ਕੋਈ ਤੁਸੀਂ ਕਰੋਗੇ ਅਸੀਂ ਟੱਕੇ ਨਹੀਂ ਵੇਠਾਂਗੇ ਬੇਸ਼ੱਕ ਸਾਨੂੰ ਜਿੰਨੀਆਂ ਮਰਜ਼ੀ ਗੋਲੀਆਂ ਮਾਰ ਕੇ ਮਾਰ ਲਿਓ ਅਸੀਂ ਆਪਣੀਆਂ ਜ਼ਮੀਨਾਂ ਨਹੀਂ ਜਾਣ ਦੇਾਂਗੇ ਸੋ ਮੇਰੀ ਆਪ ਸਭ ਨੂੰ ਹੱਥ ਜੋੜ ਕੇ ਫਿਰ ਬੇਨਤੀ ਹੈ ਕਿ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ ਨੇ ਲੇਕਿਨ ਅੰਦੋਲਨ جاری ਹੈ ਮੋਰਚਾ ਉਹ ਖੇੜ ਸਕਦੀ ਹੈ ਸਰਕਾਰ ਲੇਕਿਨ ਸਾਡੇ ਅੰਦਰੋਂ ਨਹੀਂ ਮੋਰਚਾ ਜਾਣਾ ਚਾਹੀਦਾ ਆਪਣੇ ਹੱਕਾਂ ਦੀ ਲੜਾਈ ਸਾਡੇ ਅੰਦਰੋਂ ਨਹੀਂ ਜਾਣੀ ਚਾਹੀਦੀ ਸੋ ਮੈਂ ਇੰਨੀ ਕਿ ਬੇਨਤੀ ਤੁਹਾਨੂੰ ਕਰਨੀ ਚਾਹੁੰਦਾ ਸੀ ਮੈਂ ਫੇਰ ਦੁਬਾਰਾ ਤੁਹਾਡਾ ਸਾਰਿਆਂ ਦਾ ਜਿਸ ਤਰੀਕੇ ਦੇ ਨਾਲ ਤੁਸੀਂ ਤਿੰਨ ਚਾਰ ਮਹੀਨੇ ਜਦੋਂ ਇਹ ਹੁੰਦਾ ਸੀ ਵੀ ਸਰਕਾਰ ਹੁਣ ਮੋਰਚੇ ਤੇ ਹਮਲਾ ਕਰਦੀ ਹੈ ਹੁਣ ਕਰਦੀ ਹੈ ਤੁਸੀਂ ਸਾਰਿਆਂ ਨੇ ਮੋਰਚਾ ਸੰਭਿਆ ਜਿਸ ਤਰੀਕੇ ਦੇ ਨਾਲ ਮੈਂ ਤੁਹਾਡਾ ਮੇਰਾ ਰੋਮ ਰੋਮ ਤੁਹਾਡਾ दोस्तों बहुत बहुत धन्यवाद आप सब का धन्यवाद पहला क्या ठो के पहरा गया के ठोके पह के ਉਹ ਲਾਸਟ ਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਬਹਿ ਦਿਲੋਂ ਧੰਨਵਾਦ ਕਰਦਾ ਹੋਇਆ ਮਾਫੀ ਚਾਹਾਂਗਾ ਮੈਂ ਇੰਨੀ ਗੱਲ ਜ਼ਰੂਰ ਇੱਥੋਂ ਦੇ ਅਰਸ਼ਾਸ਼ ਨਕਦ ਅਧਿਕਾਰੀਆਂ ਨੂੰ ਕਹਿਣਾ ਚਾਹਣਾ ਹੈ ਕਿ ਕਿਤੇ ਫਿਰੋਜ਼ਪੁਰ ਜ਼ਿਲ੍ਹੇ ਨੂੰ ਐਨਾ ਕੋਈ ਅਧਿਕਾਰੀ ਮੰਨ ਬੈਠੇ ਵੀ ਇਹ ਸ਼ਾਦੀ ਲੋਕ ਇਕੱਲੇ ਹੋਣਗੇ ਪੂਰਾ ਪੰਜਾਬ ਇਸ ਜ਼ਿਲ੍ਹੇ ਦੇ ਲੋਕੀਂ ਦੇ ਨਾਲ ਤਾਰੋਖ ਪਰਦੇ ਮੁਕਾਬਲੇ ਨਾਲ ਹੈ ਕਿਸੇ ਤਰ੍ਹਾਂ ਦੀ ਤਕਰੀ ਸ਼ਾਹੀ برداشت ਨਹੀਂ ਕੀਤੀ ਜਾਏਗੀ ਪ੍ਰਸ਼ਾਸਨ ਇਹਨਾਂ ਗੱਲਾਂ ਤੋਂ ਸचेत ਹੋਵੇ ਬਹੁਤ ਬਹੁਤ ਧੰਨਵਾਦ ਪਿਆਰੇ ਵਾਹਿਗੁਰੂ ਜੀ ਦਾ